ਕੱਲ੍ਹ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਸੇਖਾ ਰੋਡ ਗਲੀ ਨੰਬਰ ਚਾਰ ਸ਼ਨੀ ਦੇਵ ਜੀ ਦਾ ਮੰਦਿਰ ਆ, ਉਹਦੇ ਵਿੱਚ ਕੋਈ ਅ, ਜਿਹੜੀ ਹੈਗੀ ਚੋਰੀ ਹੋਈ ਹੈ ਤੇ ਅਸੀਂ ਜਾ ਕੇ ਮੌਕਾ ਵੇਖਿਆ। ਮੌਕਾ ਦੇਖਣ ਤੋਂ ਪਾਇਆ ਗਿਆ ਵੀ ਉੱਥੇ ਜਿਹੜੇ ਮੰਦਿਰ ਦੇ ਅ, ਦਫ਼ਤਰ ਦਾ ਗੇਟ ਤੇ ਅੰਦਰਲਾ ਗੇਟ ਤੇ ਫਰੰਟ ਵਾਲਾ ਗੇਟ, ਜਿਹੜੇ ਉਹ ਦੋ ਗੇਟ ਤਾਂ ਖੁੱਲ੍ਹੇ ਹੀ ਪਏ ਸੀ, ਜਾਣੀ ਤੀਸਰੇ ਗੇਟ ਨੂੰ ਉਹਨਾਂ ਨੇ ਜਿਹੜਾ ਹੈਗਾ ਜਿੰਦਰਾ ਵਗੈਰਾ ਵੀ ਨਹੀਂ ਸੀ ਲੱਗਿਆ ਹੋਇਆ, ਜਿਹਦੇ ਕਰਕੇ ਉਹ ਚੋਰ ਬੜੀ ਆਰਾਮ ਨਾਲ ਆਇਆ ਤੇ ਸਕੂਟਰੀ ਦੀ ਚਾਬੀ ਵੀ ਵਿੱਚ ਸੀਗੀ, ਇੱਕ ਸਕੂਟਰੀ ਤੇ ਉਹ ਜਿਹੜਾ ਹੈਗਾ ਐਲ ਸੀ ਡੀ ਤੇ ਇੱਕ ਲੈਪਟਾਪ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਲੈ ਗਿਆ ਤੇ ਜਿਹਦੀ ਅਸੀਂ ਭਾਲ ਕਰ ਰਹੇ ਹਾਂ ਤੇ ਐਫ ਆਈ ਆਰ ਅਸੀਂ ਅ, ਨਾਮਲੂਮ ਵਿਅਕਤੀ ਦੇ ਖਿਲਾਫ ਦਰਜ ਕਰ ਦਿੱਤੀ ਹੈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਇਹ ਸੁਨੇਹਾ ਦੇਣਾ ਚਾਹੁੰਦਾ ਕਿ ਅ, ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੀ ਸੁਰੱਖਿਆ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ, ਕਿਉਂਕਿ ਉੱਥੇ ਜਿਹੜੇ ਦਰਵਾਜ਼ੇ ਵਗੈਰਾ ਨੇ ਬੜਾ ਵਧੀਆ, ਉੱਥੇ ਜਿਹੜਾ ਦੇਖੋਗੇ ਤੁਸੀਂ ਪ੍ਰਬੰਧ ਬੜਾ ਵਧੀਆ ਹੋਇਆ ਹੋਇਆ। ਉਹਨਾਂ ਨੇ ਗੇਟਾਂ ਦੇ ਉੱਪਰ ਜਾ ਕੇ ਮਤਲਬ ਗਰਿੱਲਾਂ ਬੜੀਆਂ ਟੌਪ ਦੀਆਂ ਲਾਈਆਂ ਨੇ, ਪਰ ਉਹ ਉਹ- ਉਹਨਾਂ ਨੂੰ ਲਾਇਆ ਨਾ ਹੋਣ ਕਰਕੇ ਔਰ ਦਫ਼ਤਰ ਦਾ ਗੇਟ ਖੁੱਲ੍ਹਾ ਹੋਣ ਕਰਕੇ ਮਤਲਬ ਜਿਹੜਾ ਇਹ ਅ, ਘਟਨਾ ਵਾਪਰੀ ਹੈ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਤਿਉਹਾਰਾਂ ਦੇ ਦਿਨ ਚੱਲਦੇ ਨੇ ਤੇ ਇਹਦਾ ਧਿਆਨ ਰੱਖਿਆ ਜਾਵੇ ਔਰ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਉਹ ਲੱਗੀ ਹੋਈ ਹੈ ਤੇ ਅਸੀਂ ਇਹਨੂੰ ਜਲਦ ਟਰੇਸ ਕਰ ਲਵਾਂਗੇ।